ਇਨਸਾਫ ਤਾਂ ਪਰਮਾਤਮਾ ਨੇ ਹੀ ਕਰਨਾ ਹੈ। ਤੁਸੀਂ ਅੱਜ ਕਿਸੇ ਨਾਲ ਪੈਸੇ ਦੇ ਦਮ ਨਾਲ ਨਜਾਇਜ਼ ਵੀ ਕਰ ਲਓਗੇ, ਤਾਂ ਜਿਹੜੀ ਉਹ ਅਦਾਲਤ ਹੈ, ਸਭ ਤੋਂ ਵੱਡੀ ਅਦਾਲਤ ਹੈ। ਸਾਡੇ ਕ੍ਰਿਮੀਨਲ ਲਾਅ 'ਚ ਇੱਕ ਮੋਟਿਵ ਤੇ ਇੰਟੈਂਸ਼ਨ, ਇਹ ਦੋ ਚੀਜ਼ਾਂ ਨੇ ਜੋ ਬਹੁਤ ਮਾਇਨਾ ਰੱਖਦੀਆਂ ਨੇ। ਐਕਸੀਡੈਂਟ ਹੋ ਜਾਣਾ ਅਨਇੰਟੈਂਸ਼ਨਲ ਆ, ਪਰ ਇੰਟੈਂਸ਼ਨਲੀ ਕਿਸੇ ਨੂੰ ਉਤਰ ਕੇ ਮਾਰਨਾ, ਕੁੱਟਣਾ, ਡਿਫੇਮ ਕਰਨਾ, ਗਾਲਾਂ ਕੱਢਣੀਆਂ, it's intentional. ਜੇ ਤੁਸੀਂ ਇੱਕ ਪਾਰਟੀ ਤੇ ਇੱਕ FIR ਦਰਜ ਕਰਵਾਤੀ, ਤਾਂ ਮਾਰ ਪਟਾਈ ਕਰਨ ਦੀ ਜਾਂ ਗਾਲਮ ਗਾਲ ਕਰਨ ਦੀ ਤੁਹਾਡੇ ਤੇ ਵੀ ਕ੍ਰਾਸ FIR ਦਰਜ ਹੋ ਸਕਦੀ ਹੈ। ਜੇ ਤੁਸੀਂ ਕਹਿੰਦੇ ਹੋ ਕਿ ਗੱਡੀ ਟਕਰਾ ਗਈ ਜੀ, ਇਹ ਕ੍ਰਾਈਮ ਹੈ, ਤਾਂ ਤੁਹਾਡਾ ਦੂਜੇ ਨੂੰ ਨਿਕਲ ਕੇ ਮਾਰਨਾ, ਗਾਲਾਂ ਕੱਢਣਾ, ਇਹ ਵੀ ਇੱਕ ਕ੍ਰਾਈਮ ਹੈ।
ਲੀਗਲ ਅਪਡੇਟਸ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਦੋਸਤੋ, ਸੜਕਾਂ ਦੇ ਉੱਤੇ ਹਾਦਸੇ ਹੁੰਦੇ ਰਹਿੰਦੇ ਨੇ। ਕਈ ਵਾਰ ਗੱਡੀਆਂ ਵਿੱਚ ਟਕਰਾਅ ਵੀ ਹੋ ਜਾਂਦਾ ਹੈ। ਜਦੋਂ ਟਕਰਾਅ ਹੁੰਦਾ ਹੈ ਤਾਂ ਕਈ ਵਾਰ ਗਾਲੀ ਗਲੋਚ ਹੁੰਦੀ ਹੈ ਤੇ ਇੱਥੋਂ ਤੱਕ ਕਿ ਇੱਕ ਪੱਖ ਜਿਹੜਾ ਹੈ ਦੂਜੇ ਪੱਖ ਤੇ, ਯਾਨੀ ਕਿ ਇੱਕ ਇਨਸਾਨ ਜਿਹੜਾ ਹੈ ਦੂਜੇ ਇਨਸਾਨ ਦੇ ਉੱਤੇ ਹੱਥ ਵੀ ਚੱਕ ਦਿੰਦਾ ਹੈ। ਕੀ ਇੱਕ ਕਾਨੂੰਨੀ ਅਪਰਾਧ ਹੈ? ਕੀ ਇਸ ਉੱਤੇ ਕਾਰਵਾਈ ਹੋ ਸਕਦੀ ਹੈ? ਤੇ ਅਜਿਹੀ ਸਥਿਤੀ ਦੇ ਵਿੱਚ ਕਿਸੇ ਉੱਤੇ ਹੱਥ ਚੱਕਣ ਨਾਲੋਂ ਹੋਰ ਕਿਹੜਾ ਵਧੀਆ ਤਰੀਕਾ ਹੁੰਦਾ ਹੈ ਕਿ ਅਸੀਂ ਆਪਣੀ ਸਥਿਤੀ ਤੋਂ ਨਿਕਲ ਸਕਦੇ ਹਾਂ ਤੇ ਸਾਨੂੰ ਆਪਣਾ ਕਲੇਮ ਵੀ ਮਿਲ ਸਕਦਾ ਹੈ? ਇਸ ਬਾਬਤ ਅਸੀਂ ਚਰਚਾ ਕਰਾਂਗੇ ਐਡਵੋਕੇਟ ਗੀਤਾਂਜਲੀ ਬਾਲੀ ਦੇ ਨਾਲ। ਮੈਡਮ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਬਹੁਤ ਬਹੁਤ ਸ਼ੁਕਰੀਆ ਰੀਨਾ ਜੀ।
ਜੀ ਮੈਡਮ, ਸਭ ਤੋਂ ਪਹਿਲਾਂ ਤਾਂ ਇਹੀ ਪੁੱਛਣਾ ਚਾਹਾਂਗੇ ਕਿ ਸੜਕਾਂ ਉੱਤੇ ਹਾਦਸੇ ਹੁੰਦੇ ਨੇ। ਸਭ ਤੋਂ ਪਹਿਲੀ ਗੱਲ, ਕਈ ਵਾਰੀ ਇੱਕ ਇਨਸਾਨ ਜਿਹੜਾ ਹੈ ਆਪਣੀ ਗੱਡੀ ਚੋਂ ਬਾਹਰ ਨਿਕਲਦਾ ਹੈ ਤੇ ਦੂਸਰੇ ਇਨਸਾਨ ਦੇ ਉੱਤੇ ਫਟਾਫਟ ਦੋ ਚਾਰ ਥੱਪੜ ਮਾਰ ਦਿੰਦਾ ਹੈ। ਕੀ ਇੱਕ ਕਾਨੂੰਨੀ ਅਪਰਾਧ ਹੈ?
ਬਿਲਕੁਲ ਅਪਰਾਧ ਹੈ ਜੀ। ਦੇਖੋ, ਜੇ ਗੱਡੀਆਂ ਬਣੀਆਂ ਸੜਕਾਂ ਤੇ ਨਿਕਲਣਗੀਆਂ, ਜੇ ਨਿਕਲਣਗੀਆਂ ਤਾਂ ਲੱਗਣਗੀਆਂ ਵੀ। ਹੁਣ ਜੇ ਗੱਡੀ ਲੱਗਦੀ ਹੈ ਤਾਂ ਫਿਰ ਕੀ ਹੁੰਦਾ? ਅਕਸਰ ਸੜਕ ਤੇ ਨਿਕਲ ਕੇ ਇੱਕ ਦੂਜੇ ਨੂੰ ਗਾਲੀ ਗਲੋਚ ਕਰ ਦੇਣਾ, ਮਾਰਨਾ ਸ਼ੁਰੂ ਕਰ ਦੇਣਾ, it's a crime. ਇਹ ਇੱਕ ਕ੍ਰਾਈਮ ਹੈ। ਜੇ ਤੁਸੀਂ ਕਹਿੰਦੇ ਹੋ ਕਿ ਗੱਡੀ ਟਕਰਾ ਗਈ ਜੀ, ਇਹ ਕ੍ਰਾਈਮ ਹੈ, ਤਾਂ ਤੁਹਾਡਾ ਦੂਜੇ ਨੂੰ ਨਿਕਲ ਕੇ ਮਾਰਨਾ, ਗਾਲਾਂ ਕੱਢਣਾ, ਇਹ ਵੀ ਇੱਕ ਕ੍ਰਾਈਮ ਹੈ। ਦੇਖੋ, ਜਦੋਂ ਤੁਹਾਡੀ ਕੋਈ ਗੱਡੀ ਲੱਗਦੀ ਹੈ ਤਾਂ ਤੁਹਾਡੇ ਕੋਲ ਬਹੁਤ ਰੈਮੇਡੀਜ਼ ਹੁੰਦੀਆਂ। ਸਭ ਤੋਂ ਪਹਿਲੀ ਰੈਮੇਡੀ ਜਿਹੜੀ ਤੁਹਾਡੇ ਕੋਲ ਇਹ ਹੈ ਕਿ ਤੁਸੀਂ ਪੁਲਿਸ ਕੰਪਲੇਂਟ ਕਰ ਸਕਦੇ ਹੋ। ਪੁਲਿਸ ਕੰਪਲੇਂਟ ਕਰਕੇ ਅੰਡਰ ਸੈਕਸ਼ਨ 279 ਆਪਣੀ ਕੰਪਲੇਂਟ ਦਰਜ ਕਰਵਾ ਸਕਦੇ ਹੋ। ਇਸ ਤੋਂ ਇਲਾਵਾ 279 ਜਿਹੜਾ ਸੈਕਸ਼ਨ IPC ਦਾ, ਉਹ ਹੈ ਕਿ ਲਾਗਰਜ਼ੀ ਨਾਲ ਗੱਡੀ ਚਲਾਉਣਾ ਜਾਂ ਲਾਗਰਜ਼ੀ ਨਾਲ ਕੋਈ ਡਰਾਈਵ ਕਰਕੇ ਕਿਸੇ ਨੂੰ ਨੁਕਸਾਨ ਪਹੁੰਚਾਉਣਾ। ਤੇ ਇਸ ਤੋਂ ਇਲਾਵਾ ਤੁਸੀਂ ਜੋ ਹੈ ਦੂਜੀ ਪਾਰਟੀ ਤੋਂ ਬੈਠ ਕੇ ਆਰਾਮ ਨਾਲ ਸੈਟਲਮੈਂਟ ਕਰਕੇ ਕੁਝ ਬਣਦੀ ਆਪਣੀ ਕੰਪਨਸੇਸ਼ਨ ਵੀ ਲੈ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ ਜਿਹੜਾ ਆਪਣਾ ਗੱਡੀ ਦਾ ਇੰਸ਼ੋਰੈਂਸ ਤੋਂ ਕਲੇਮ ਲੈ ਸਕਦੇ ਹੋ। ਦੇਖੋ, ਜੇ ਤਾਂ ਥੋੜੀ ਗੱਡੀ ਲੱਗੀ ਹੈ ਤੁਹਾਡੀ, ਫਿਰ ਤਾਂ ਤੁਸੀਂ ਆਪਸੀ ਸਹਿਮਤੀ ਨਾਲ ਬੈਠ ਕੇ ਕੰਪਲੇਂਟ ਕਰਨੀ ਹੈ ਤਾਂ ਠੀਕ ਹੈ, ਨਹੀਂ ਤਾਂ ਇੱਕ ਦੂਜੇ ਦਾ ਹਰਜਾਨਾ ਭਰ ਕੇ ਉਸ ਮੈਟਰ ਨੂੰ ਖਤਮ ਕਰ ਸਕਦੇ ਹੋ। ਜੇ ਤੁਸੀਂ ਕੰਪਲੇਂਟ ਵੀ ਕੀਤੀ ਹੈ, ਈਵਨ then ਤੁਸੀਂ ਬੈਠ ਕੇ ਮੈਟਰ ਨੂੰ ਸੋਲਵ ਕਰਕੇ, ਜੇ ਤੁਹਾਡਾ ਹਰਜ਼ਾਨਾ ਤੁਹਾਨੂੰ ਮਿਲ ਰਿਹਾ ਤੇ ਤੁਸੀਂ ਉਸ ਮੈਟਰ ਨੂੰ ਤਾਂ ਵੀ ਖਤਮ ਕਰ ਸਕਦੇ ਹੋ। ਨਹੀਂ ਤਾਂ ਜੇ ਜ਼ਿਆਦਾ ਗੱਡੀ ਲੱਗੀ ਹੈ, ਤੁਸੀਂ FIR ਵੀ ਦਰਜ ਕਰਵਾ ਸਕਦੇ ਹੋ, ਪਲੱਸ ਤੁਸੀਂ ਆਪਣਾ ਜਿਹੜਾ ਇੰਸ਼ੋਰੈਂਸ ਕੰਪਨੀ ਤੋਂ ਬਣਦਾ ਕਲੇਮ ਵੀ ਲੈ ਸਕਦੇ ਹੋ। ਫਿਰ ਜਦ ਤੁਹਾਡੇ ਕੋਲ ਇੰਨੀਆਂ ਰੈਮੇਡੀਜ਼ ਹੈ, ਫਿਰ ਦੂਜੇ ਬੰਦੇ ਨਾਲ ਮਾਰ ਪਟਾਈ ਜਾਂ ਗਾਲਮ ਗਾਲ ਕਿਉਂ ਕਰਨੀ? ਜੇ ਤੁਸੀਂ ਉਤਰ ਕੇ ਇਮੀਡੀਏਟਲੀ ਕਿਸੇ ਤੇ ਅਟੈਕ ਕਰਤਾ, ਕਿਸੇ ਨੂੰ ਮਾਰਨ ਲੱਗ ਗਏ, ਗਾਲਾਂ ਕੱਢਣ ਲੱਗ ਗਏ ਦੇਖ ਕੇ ਇੱਕਦਮ ਤੈਸ਼ 'ਚ, ਦੇਖੋ, ਤੁਸੀਂ ਆਪਣੀ ਫਰਸਟ੍ਰੇਸ਼ਨ ਦੂਜੇ ਬੰਦੇ ਤੇ ਨਹੀਂ ਕੱਢ ਸਕਦੇ। ਜੇ ਤੁਸੀਂ ਇੱਕ ਬੰਦੇ ਤੇ FIR ਕਰਵਾਤੀ ਅੰਡਰ ਸੈਕਸ਼ਨ 279, ਤਾਂ ਜੇ ਤੁਸੀਂ ਉਹਨੂੰ ਮਾਰਿਆ, ਗਾਲਾਂ ਕੱਢੀਆਂ, ਡਿਫੇਮ ਕੀਤਾ, ਤਾਂ ਤੁਹਾਡੇ ਤੇ ਵੀ ਤਾਂ ਅੰਡਰ ਸੈਕਸ਼ਨ 323, 324, 325, 326, ਮਾਰ ਕਟਾਈ, 506, ਜਿਹੜਾ ਤੁਸੀਂ ਕਿਸੇ ਨੂੰ ਡਿਫੇਮ ਕਰਦੇ ਹੋ, ਇਹ ਸਾਰੀਆਂ ਧਾਰਾਵਾਂ ਦੇ ਤਹਿਤ ਤੁਹਾਡੇ ਤੇ ਵੀ ਤਾਂ ਪਰਚਾ ਦਰਜ ਹੋ ਸਕਦਾ ਹੈ। ਸੋ ਰੀਨਾ ਜੀ, ਮੈਂ ਦੱਸਣਾ ਚਾਹੁੰਦੀ ਹਾਂ ਕਿ ਜੇ ਤੁਹਾਡੀ ਗੱਡੀ ਕਿਧਰੇ ਲੱਗ ਵੀ ਜਾਂਦੀ ਹੈ, ਦੇਖੋ, ਸੜਕਾਂ ਤੇ ਗੱਡੀਆਂ ਨਿਕਲਦੀਆਂ, ਲੱਗਦੀਆਂ ਵੀ ਹੈ, ਇਹਦੇ ਵਿੱਚ ਬਜਾਏ ਇੰਨੇ ਗੁੱਸੇ 'ਚ ਆ ਜਾਣਾ, ਦੂਜੇ ਨੂੰ ਮਾਰਨਾ ਕੁੱਟਣਾ, ਤਾਂ ਤੁਹਾਡੇ ਤੇ ਕ੍ਰਾਸ FIR ਵੀ ਹੋ ਸਕਦੀ ਹੈ। ਜੇ ਤੁਸੀਂ ਇੱਕ ਪਾਰਟੀ ਤੇ ਇੱਕ FIR ਦਰਜ ਕਰਵਾਤੀ, ਤਾਂ ਮਾਰ ਪਟਾਈ ਕਰਨ ਦੀ ਜਾਂ ਗਾਲਮ ਗਾਲ ਕਰਨ ਦੀ ਤੁਹਾਡੇ ਤੇ ਵੀ ਕ੍ਰਾਸ FIR ਦਰਜ ਹੋ ਸਕਦੀ ਹੈ। ਬੈਟਰ ਇਹੀ ਹੈ, ਆਪਣੀਆਂ ਬਣਦੀਆਂ ਰੈਮੇਡੀਜ਼ ਲਓ, ਪੁਲਿਸ ਕੰਪਲੇਂਟ ਕਰੋ, ਮੈਟਰ ਸੋਲਵ ਹੁੰਦਾ ਤਾਂ ਮੀਡੀਏਸ਼ਨ 'ਚ ਆਪਣਾ ਮੈਟਰ ਥਰੂ ਕੰਪਰੋਮਾਈਜ਼ ਕਰਕੇ ਸੋਲਵ ਕਰੋ। ਨਹੀਂ ਹੁੰਦਾ, ਤੁਸੀਂ ਆਪਣੇ ਇੰਸ਼ੋਰੈਂਸ ਕੰਪਨੀ ਤੋਂ ਕਲੇਮ ਲਓ, ਨਹੀਂ ਤਾਂ ਜੋ ਦੂਜੀ ਗੱਡੀ ਜਿਹਦਾ ਫਾਲਟ ਆ, ਉਹਦੇ ਤੋਂ ਕੰਪਨਸੇਸ਼ਨ ਲੈ ਕੇ ਇਹ ਮੈਟਰ ਨੂੰ ਖਤਮ ਕਰ ਦੇਣਾ ਚਾਹੀਦਾ।
ਜੀ ਮੈਮ, ਜਿਵੇਂ ਤੁਸੀਂ ਦੱਸਿਆ ਕਿ ਕ੍ਰੋਸ FIR ਵੀ ਹੋ ਸਕਦੀ ਹੈ।
ਜੀ।
ਜੇਕਰ ਇਹ ਪ੍ਰੂਫ ਹੋ ਜਾਂਦਾ ਹੈ ਕਿ ਹਾਂ, ਇਸ ਬੰਦੇ ਨੇ ਭਰੇ ਬਾਜ਼ਾਰ ਦੇ ਵਿੱਚ ਜਾਂ ਸੜਕ ਦੇ ਉੱਤੇ ਦੂਜੇ ਬੰਦੇ ਦੇ ਉੱਤੇ ਹੱਥ ਚੱਕਿਆ ਹੈ, ਉਸ ਨੂੰ ਮਾਰਿਆ ਹੈ, ਉਸਨੇ ਇੱਕ ਤਰੀਕੇ ਨਾਲ ਉਸ ਨੂੰ ਡਿਫੇਮ ਕੀਤਾ ਹੈ ਸੜਕ ਦੇ ਉੱਤੇ, ਕੀ ਕਾਰਵਾਈ ਹੋ ਸਕਦੀ ਹੈ?
ਜੀ ਜੀ
ਉਸ ਨੂੰ ਸਜ਼ਾ ਵੀ ਹੋ ਸਕਦੀ ਹੈ?
ਬਿਲਕੁਲ ਸਜ਼ਾ ਹੋ ਸਕਦੀ ਹੈ। ਦੇਖੋ ਜੀ, ਭਾਵੇਂ ਉਹ ਕੋਈ ਗਰੀਬ ਹੈ, ਭਾਵੇਂ ਉਹ ਕੋਈ ਅਮੀਰ ਹੈ, ਜੇ ਸੜਕ ਤੇ ਲੱਗ ਗਈ, ਤੁਸੀਂ ਚੱਕ ਕੇ ਉਹਨੂੰ ਮਾਰਨਾ ਸ਼ੁਰੂ ਕਰਤਾ, ਕੁੱਟਣਾ ਸ਼ੁਰੂ ਕਰਤਾ, ਉਹ ਕ੍ਰਾਈਮ ਹੈ ਜੀ। ਤੁਹਾਨੂੰ ਕੋਈ ਰਾਈਟ ਨਹੀਂ ਹੈ ਕਿ ਤੁਸੀਂ ਕਿਸੇ ਦੀ ਬੋਡੀ ਇਦਾਂ ਟੱਚ ਕਰੋ, ਉਹਨੂੰ ਮਾਰੋ ਜਾਂ ਉਹਨੂੰ ਕਰੋ। ਜੇ ਉਹਦੀ ਗਲਤੀ ਵੀ ਹੈ ਤਾਂ ਉਹਨੂੰ ਗਲਤੀ ਦੀ ਸਜ਼ਾ ਕਾਨੂੰਨ ਦੇ ਤਹਿਤ ਦਿਓ। ਤੁਸੀਂ ਕੰਪਲੇਂਟ ਦਰਜ ਕਰੋ, ਆਪਣਾ ਲੀਗਲ ਵੇ ਨਾਲ ਚੱਲੋ। ਇਹ ਥੋੜੀ ਨਾ ਤੁਸੀਂ ਵੀ ਬਣ ਗਏ, ਉੱਥੇ ਹੀ ਇਨਸਾਫ ਕਰਨ ਲੱਗ ਗਏ, ਉਹਨੂੰ ਥੱਪੜ ਮਾਰਨ ਲੱਗ ਗਏ, ਗਾਲਾਂ ਕੱਢਣ ਲੱਗ ਗਏ। ਇਹ ਕ੍ਰਾਈਮ ਹੈ। ਇਹਦੇ ਵਿੱਚ ਤੁਹਾਨੂੰ 3 ਤੋਂ ਲੈ ਕੇ 5 ਸਾਲ ਤੱਕ ਦੀ ਸਜ਼ਾ ਦਾ ਵੀ ਪ੍ਰਾਵਧਾਨ ਹੈ। ਤੁਸੀਂ ਜੇ ਕਿਸੇ ਨੂੰ ਡਿਫੇਮ ਕਰਦੇ ਹੋ, ਮਾਰਦੇ ਹੋ, ਕੁੱਟਦੇ ਹੋ, ਤਾਂ ਤੁਹਾਨੂੰ ਇਹਦੇ ਤਹਿਤ ਤੁਹਾਡੇ ਕ੍ਰਾਸ FIR ਹੋ ਸਕਦੀ ਹੈ ਤੇ ਤੁਹਾਨੂੰ ਵੀ ਬਰਾਬਰ ਇਕੁਅਲੀ ਭੁਗਤਣਾ ਪੈ ਸਕਦਾ ਹੈ। ਹਰ ਕਿਸੇ ਦੇ ਮਨ 'ਚ ਕੋਈ ਨਾ ਕੋਈ ਟੈਨਸ਼ਨ, ਕੋਈ ਨਾ ਕੋਈ ਡਿਪਰੈਸ਼ਨ, ਕੋਈ ਨਾ ਕੋਈ ਫਰਸਟ੍ਰੇਸ਼ਨ ਹੈ। ਉਸ ਫਰਸਟ੍ਰੇਸ਼ਨ ਨੂੰ ਲੈ ਕੇ ਬੰਦਾ ਨਾਲ ਹੀ ਚੱਲਦਾ ਹੈ। ਬਾਈ ਚਾਂਸ ਦੇਖੋ, to err is a human, ਕਿਸੇ ਤੋਂ ਵੀ ਗਲਤੀ ਹੋ ਸਕਦੀ ਹੈ। ਬਾਈ ਚਾਂਸ ਕਿਸੇ ਤੋਂ ਗਲਤੀ ਵੀ ਹੋ ਗਈ ਤਾਂ ਸਾਨੂੰ ਸਭ ਤੋਂ ਪਹਿਲਾਂ ਕੀ ਜ਼ਰੂਰੀ ਹੈ? ਪੇਸ਼ੈਂਸ।
ਸਾਡੇ ਅੰਦਰ ਪੇਸ਼ੈਂਸ ਹੋਣਾ ਬਹੁਤ ਜ਼ਰੂਰੀ ਹੈ। ਜੇ ਕਿਸੇ ਤੋਂ ਗਲਤੀ ਹੋ ਗਈ ਤਾਂ ਸਭ ਤੋਂ ਪਹਿਲਾਂ ਸਾਨੂੰ ਗਲਤੀ ਵਾਲੇ ਨੂੰ ਸੌਰੀ ਵਰਡ ਕਹਿਣਾ ਸਿੱਖਣਾ ਚਾਹੀਦਾ, ਨਾ ਕਿ ਆਪਣੇ ਆਪ ਨੂੰ ਜਸਟੀਫਾਈ ਕਰਨਾ ਚਾਹੀਦਾ ਕਿ ਨਹੀਂ, I am right and you are wrong. ਆਪਣੇ ਆਪ ਨੂੰ ਪਹਿਲਾਂ ਸੌਰੀ ਕਹਿਣਾ ਸਿੱਖੋ ਕਿ ਹਾਂਜੀ, ਗਲਤੀ ਹੋ ਗਈ, ਠੀਕ ਹੈ, ਮਿਸਟੇਕ ਹੋਈ ਹੈ, I am ready to compensate, ਤਾਂ ਇਹਨੂੰ ਮੈਟਰ ਨੂੰ ਸੋਲਵ ਕੀਤਾ ਜਾ ਸਕਦਾ। ਦੂਜੇ ਬੰਦੇ ਨੂੰ ਵੀ ਮਾਫ ਕਰਨਾ ਆਉਣਾ ਚਾਹੀਦਾ। ਇਹ ਨਹੀਂ ਕਿ ਉਹ ਬੰਦਾ ਸੌਰੀ ਕਹਿ ਰਿਹਾ ਤੇ ਤੁਸੀਂ ਚੱਕ ਕੇ ਉਹਨੂੰ ਗਾਲਾਂ ਕੱਢਣ ਲੱਗ ਗਏ ਤੇ ਤੁਸੀਂ ਮਾਰਨ ਲੱਗ ਗਏ। ਅੱਜ ਕੱਲ੍ਹ ਹਰ ਬੰਦਾ ਕਹਿੰਦਾ ਕਿ ਮੈਂ ਇਹ, ਮੇਰੀ ਅਪਰੋਚ ਇੰਨੀ, ਮੈਂ ਇਹ ਕਰ ਦੂੰ, ਮੈਂ ਉਹ ਕਰ ਦੂੰ। ਦੇਖੋ, ਇਨਸਾਫ ਤਾਂ ਪਰਮਾਤਮਾ ਨੇ ਹੀ ਕਰਨਾ। ਤੁਸੀਂ ਅੱਜ ਕਿਸੇ ਨਾਲ ਪੈਸੇ ਦੇ ਦਮ ਨਾਲ ਨਜਾਇਜ਼ ਵੀ ਕਰ ਲਓਗੇ ਤਾਂ ਜਿਹੜੀ ਉਹ ਅਦਾਲਤ ਹੈ, ਸਭ ਤੋਂ ਵੱਡੀ ਅਦਾਲਤ ਹੈ। ਇਸ ਲਈ ਹਮੇਸ਼ਾ ਆਪਣੇ ਮਨ 'ਚ ਇਹ ਗੱਡੀਆਂ ਚਲਾਉਣੀਆਂ, ਦੇਖੋ, ਚਲਦਾ ਬੰਦਾ ਦਾ ਐਕਸੀਡੈਂਟ ਹੋ ਜਾਂਦਾ, ਕੋਈ ਜਾਣ ਕੇ ਤਾਂ ਨਹੀਂ ਕ੍ਰਾਈਮ ਕਰਦਾ। ਹੋ ਜਾਂਦਾ ਹੈ, ਠੀਕ ਹੈ, ਗਲਤੀ ਹੋ ਜਾਂਦੀ ਹੈ, ਤਾਂ ਇੱਕ ਦੂਜੇ ਨੂੰ ਮਾਫ ਕਰਨਾ, ਪਲੱਸ ਕੰਪਨਸੇਟ ਕਰਨਾ, ਪਲੱਸ ਸੌਰੀ ਕਹਿਣਾ ਸਿੱਖੋ। ਪੇਸ਼ੈਂਸ ਹੋਣੀ ਬਹੁਤ ਜ਼ਰੂਰੀ ਹੈ। ਜੇ ਤੁਸੀਂ ਠੰਡੇ ਮਾਈਂਡ ਨਾਲ, ਕੂਲ ਮਾਈਂਡ ਨਾਲ, ਠੀਕ ਹੈ, ਤੁਸੀਂ ਆਪਣੀ ਲੀਗਲੀ ਕਾਰਵਾਈ ਕਰੋ, ਤੁਸੀਂ ਕੰਪਲੇਂਟ ਦਰਜ ਕਰਵਾਓ, ਤੁਸੀਂ ਬਣਦੀ ਕਾਰਵਾਈ ਕਰੋ, ਪਰ ਤੁਸੀਂ ਖੁਦ ਜੱਜ ਨਾ ਨਾ ਬਣੋ ਮੌਕੇ ਤੇ ਕਿ ਉਤਰ ਗਏ ਜੀ, ਮਾਰਨ ਲੱਗ ਗਏ ਜੀ, ਭਾਵੇਂ ਆਪਣੀ ਉਹ ਗਲਤੀ ਆ। ਚਲਦੇ ਪਏ ਆ, ਇੱਕਦਮ ਬ੍ਰੇਕ ਮਾਰਤੀ, ਪਿੱਛੋਂ ਗੱਡੀ ਲੱਗੀ, ਹਾਂ ਤੂੰ ਪਿੱਛੋਂ ਮਾਰੀ ਹੈ ਜੀ, ਹੈ ਨਾ? ਇੱਦਾਂ ਦੇ ਬਥੇਰੇ ਇਨਸੀਡੈਂਟ ਹੁੰਦੇ ਆ। ਪਰ ਸਾਨੂੰ ਕੀ ਚਾਹੀਦਾ ਹੈ ਕਿ ਸਾਨੂੰ ਥੋੜ੍ਹਾ ਜਿਹਾ ਪੇਸ਼ੈਂਸ ਨਾਲ ਇੱਕ ਦੂਜੇ ਦੀ ਸਥਿਤੀ ਸਮਝਦੇ ਹੋਏ ਔਰ ਨਮਰਤਾ ਨਾਲ ਚੱਲਣਾ ਚਾਹੀਦਾ। ਜਿੱਥੋਂ ਤੱਕ ਹੋ ਸਕੇ ਤੁਹਾਨੂੰ ਇਹ ਮੈਟਰਸ ਕੰਪਰੋਮਾਈਜ਼ ਕਰਕੇ ਸੋਲਵ ਕਰ ਲੈਣੇ ਚਾਹੀਦੇ ਆ, ਕਿਉਂਕਿ ਮੈਂ ਫੇਰ ਕਹਿ ਰਹੀ ਹਾਂ ਕਿ ਗੱਡੀਆਂ ਨਿਕਲੀਆਂ ਤੇ ਚੱਲਣਗੀਆਂ, ਚੱਲਣਗੀਆਂ ਤੇ ਫਿਰ ਕਦੀ ਨਾ ਕਦੀ ਲੱਗ ਵੀ ਜਾਣਗੀਆਂ, ਇਹਦੇ 'ਚ ਕੋਈ ਖਾਸ ਵੱਡੀ ਗੱਲ ਨਹੀਂ ਹੈਗੀ। ਤੇ ਆਪਸ 'ਚ ਕੰਪਰੋਮਾਈਜ਼ ਕਰਕੇ ਇਹਨਾਂ ਮੈਟਰਾਂ ਨੂੰ ਸਾਨੂੰ ਸੋਲਵ ਕਰਨਾ ਚਾਹੀਦਾ ਤਾਂ ਕਿ ਇਹ ਮੈਟਰ ਸਾਡੇ ਕੋਰਟ ਤੱਕ ਪਹੁੰਚਣ ਹੀ ਨਾ।
ਜੀ ਮੈਡਮ, ਕਿੰਨੇ ਕੁ ਕੇਸ ਆ, ਤੁਹਾਨੂੰ ਲੱਗਦਾ ਅੰਦਾਜ਼ਾ ਹੋਊਗਾ ਕਿ ਵੀ ਕਿੰਨੇ ਕੁ ਕੇਸ ਇਦਾਂ ਦੇ ਤੁਹਾਡੇ ਕੋਲ ਆ ਜਾਂਦੇ ਨੇ ਜੋ ਕਿ ਐਕਸੀਡੈਂਟਸ ਨਾਲ ਰਿਲੇਟਡ ਹੁੰਦੇ ਆ, ਗੱਡੀਆਂ ਵੱਜਣ ਨਾਲ ਰਿਲੇਟਡ ਹੁੰਦੇ ਨੇ?
ਜੀ, ਮੈਂ ਮੋਸਟਲੀ ਦੇਖਿਆ ਕਿ ਜਿਹੜੇ ਐਕਸੀਡੈਂਟ ਕੇਸਿਸ ਰਜਿਸਟਰ ਹੁੰਦੇ ਨੇ ਨਾ ਜੀ, ਇਹਨਾਂ 'ਚ ਸਭ ਤੋਂ ਵੱਡੀ ਕੀ ਹੁੰਦੀ ਹੈ? ਈਗੋ। ਈਗੋ ਸਭ ਤੋਂ ਅੱਗੇ। ਭਾਵੇਂ ਦੂਜਾ ਪਰਸਨ ਤੁਹਾਡੇ ਤੋਂ ਸੌਰੀ ਵੀ ਮੰਗ ਰਿਹਾ, ਕਹਿ ਵੀ ਰਿਹਾ, ਪਰ ਨਹੀਂ, ਆਪਣੀ ਈਗੋ ਕਲੈਸ਼ ਕਰ, ਨਹੀਂ ਜੀ, ਇਹਨੂੰ ਤਾਂ ਅਸੀਂ ਸਬਕ ਸਿਖਾਣਾ ਹੀ ਸਿਖਾਣਾ, ਭਾਵੇਂ ਹੋਇਆ ਕੁਝ ਵੀ ਨਹੀਂ ਆਪਣੀ ਗੱਡੀ ਨੂੰ, ਭਾਵੇਂ ਕੁਝ ਵੀ ਨਹੀਂ, ਮਾਈਨਰ ਇੰਜਰੀਜ਼ ਆ, ਪਰ ਨਹੀਂ, ਅਸੀਂ ਤਾਂ ਸਬਕ ਸਿਖਾਣਾ ਹੀ ਸਿਖਾਣਾ। ਦੇਖੋ, ਮਰਡਰ ਹੋ ਗਿਆ, ਉਹ ਕੀਤਾ ਕ੍ਰਾਈਮ ਆ। ਰੇਪ ਹੋ ਗਿਆ, ਉਹ ਕੀਤਾ ਕ੍ਰਾਈਮ ਹੈ, ਠੀਕ ਹੈ ਨਾ ਜੀ? ਜੇ ਤੁਸੀਂ ਕਿਸੇ ਨੂੰ ਇੰਟੈਂਸ਼ਨਲੀ ਮਾਰਦੇ ਹੋ, ਉਹ ਕੀਤਾ ਕ੍ਰਾਈਮ ਹੈ। ਪਰ ਜੇ ਅਚਾਨਕ ਐਕਸੀਡੈਂਟ ਹੋ ਗਿਆ, ਇਹ ਤਾਂ ਕਦੀ ਨਾ ਕਦੀ ਕਿਸੇ ਨਾਲ ਕਿਤੇ ਵੀ ਹੋ ਸਕਦਾ, ਪਰ ਉਹਦੇ ਪਿੱਛੇ ਇੱਕ ਬੰਦੇ ਦਾ ਰਿਕਾਰਡ ਖਰਾਬ ਕਰ ਦੇਣਾ, ਇੱਕ ਕ੍ਰਿਮੀਨਲ ਕੇਸ ਦਰਜ ਕਰਵਾ ਦੇਣਾ, ਦੇਖੋ, it's not right. ਇਹਨਾਂ ਨੂੰ ਕੰਪਰੋਮਾਈਜ਼ ਦੇ ਤਹਿਤ ਕੇਸਾਂ ਨੂੰ ਖਤਮ ਕਰਨ 'ਚ ਹੀ ਭਲਾਈ ਹੈ। ਨਹੀਂ ਖਤਮ ਹੁੰਦੇ ਤਾਂ ਤੁਹਾਡੇ ਕੋਲ ਰੈਮੇਡੀਜ਼ ਹੈਗੀਆਂ, ਤੁਸੀਂ ਲੀਗਲ ਰੈਮੇਡੀਜ਼ ਲਓ, ਤੁਸੀਂ ਕੰਪਨਸੇਸ਼ਨ ਲਓ, ਕੰਪਨਸੇਸ਼ਨ ਲੈ ਕੇ ਇਹਨਾਂ ਮੈਟਰਸ ਨੂੰ ਆਪਣਾ ਹਰਜਾਨਾ ਪੂਰਾ ਕਰੋ ਤੇ ਮੈਟਰ ਖਤਮ ਕਰੋ, ਬਜਾਏ ਇਹਦੇ ਕਿ ਆਪਾਂ ਕਿਸੇ ਨੂੰ ਮਾਰੀਏ। ਕਿਉਂਕਿ ਐਕਸੀਡੈਂਟ ਹੋ ਗਿਆ, ਅਚਾਨਕ ਹੋ ਗਿਆ, ਪਰ ਤੁਸੀਂ ਤਾਂ ਉਤਰ ਕੇ ਇੰਟੈਂਸ਼ਨਲੀ ਗਾਲਾਂ ਕੱਢ ਰਹੇ ਹੋ, ਇੰਟੈਂਸ਼ਨਲੀ ਮਾਰ ਰਹੇ ਹੋ, ਇੰਟੈਂਸ਼ਨਲੀ ਹੱਥ ਚੱਕ ਰਹੇ ਹੋ, ਤਾਂ ਇੰਟੈਂਸ਼ਨਲ ਕ੍ਰਾਈਮ ਕਿਹੜਾ ਹੈ? ਜਿਹੜਾ ਤੁਸੀਂ ਉਤਰ ਕੇ ਮਾਰ ਪਟਾਈ ਕਰ ਰਹੇ ਹੋ।
ਐਕਸੀਡੈਂਟ ਹੋਣਾ ਅਨਇੰਟੈਂਸ਼ਨਲ ਆ, ਪਰ ਇੰਟੈਂਸ਼ਨਲੀ, ਕਿਉਂਕਿ ਸਾਡੇ ਕ੍ਰਿਮੀਨਲ ਲਾਅ 'ਚ ਇੱਕ ਮੋਟਿਵ ਤੇ ਇੰਟੈਂਸ਼ਨ, ਇਹ ਦੋ ਚੀਜ਼ਾਂ ਨੇ ਜੋ ਬਹੁਤ ਮਾਇਨਾ ਰੱਖਦੀਆਂ ਨੇ।
ਜੀ।
ਐਕਸੀਡੈਂਟ ਹੋ ਜਾਣਾ ਅਨਇੰਟੈਂਸ਼ਨਲ ਆ, ਪਰ ਇੰਟੈਂਸ਼ਨਲੀ ਕਿਸੇ ਨੂੰ ਉਤਰ ਕੇ ਮਾਰਨਾ, ਕੁੱਟਣਾ, ਡਿਫੇਮ ਕਰਨਾ, ਗਾਲਾਂ ਕੱਢਣੀਆਂ, it's intentional. ਸੋ ਜੇ ਤੁਸੀਂ ਕਿਸੇ ਤੇ ਕ੍ਰਿਮੀਨਲ ਕਾਰਵਾਈ ਕਰਨਾ ਚਾਹੁੰਦੇ ਹੋ ਤਾਂ ਈਵਨ ਤੁਸੀਂ ਵੀ ਲਾਇਬਲ ਹੋ ਜੇ ਤੁਸੀਂ ਉਹਨੂੰ ਇਦਾਂ ਦਾ ਕੋਈ ਕ੍ਰਿਮੀਨਲ ਐਕਟ ਉਹਦੇ ਨਾਲ ਕਰਦੇ ਹੋ।
ਜੀ।
ਜੀ।
ਮੈਡਮ, ਜੇ ਐਕਸੀਡੈਂਟ ਦੇ ਦੌਰਾਨ ਕਿਸੇ ਦੀ ਮੌਤ ਹੋ ਜਾਂਦੀ ਹੈ ਤਾਂ ਫਿਰ ਕੀ ਕਾਰਵਾਈ ਹੁੰਦੀ ਹੈ?
ਜੀ।
ਕਿਉਂਕਿ ਜਿਵੇਂ ਤੁਸੀਂ ਕਿਹਾ ਕਿ ਕਈ ਵਾਰੀ ਇੰਟੈਂਸ਼ਨਲੀ ਨਹੀਂ ਹੁੰਦਾ, ਪਰ ਡੈਥ ਹੋ ਗਈ, ਫਿਰ ਉਸ ਤੋਂ ਬਾਅਦ ਕੀ ਕਾਰਵਾਈ ਹੁੰਦੀ ਹੈ?
ਜੀ। ਦੇਖੋ, ਜਿਵੇਂ ਡੈਥ ਹੋ ਜਾਂਦੀ ਹੈ ਤਾਂ ਕੀ ਹੈ ਕਿ ਜੋ ਡਰਾਈਵਰ ਹੈ ਉਹਦੇ ਤੇ FIR ਵੀ ਦਰਜ ਹੁੰਦੀ ਹੈ, ਪਲੱਸ ਜਿਹਦੀ ਡੈਥ ਹੋਈ ਹੈ ਉਹਦੇ ਜਿਹੜੇ ਘਰ ਵਾਲੇ ਹੈ ਉਹ ਆਪਣਾ MACT ਦੇ ਤਹਿਤ, ਮੋਟਰ ਵਾਹੀਕਲ ਐਕਸੀਡੈਂਟ ਜਿਹੜਾ ਹੈਗਾ ਐਕਟ, ਉਹਦੇ ਤਹਿਤ ਤੁਸੀਂ ਆਪਣਾ ਕਲੇਮ ਵੀ ਲੈ ਸਕਦੇ ਹੋ।
ਜੀ।
ਠੀਕ ਹੈ, ਤੁਸੀਂ ਆਪਣਾ 166 ਉਹਦੇ ਚ ਧਾਰਾ ਹੈਗੀ ਆ ਜਿਹਦੇ ਤਹਿਤ ਤੁਸੀਂ ਆਪਣਾ ਕਲੇਮ ਲੈ ਸਕਦੇ ਹੋ। ਕਲੇਮ ਲੈ ਕੇ ਤੁਹਾਨੂੰ ਜਿਹੜੀ ਬਣਦੀ ਕੰਪਨਸੇਸ਼ਨ ਹੈ ਉਹ ਕੋਰਟ ਦਵਾਉਂਦਾ ਇੰਸ਼ੋਰੈਂਸ ਕੰਪਨੀ ਤੋਂ। ਜੇ ਇੰਸ਼ੋਰੈਂਸ ਨਹੀਂ ਹੈਗੀ ਤਾਂ ਜੋ ਓਨਰ ਜਾਂ ਡਰਾਈਵਰ ਹੈ ਉਹ ਤੁਹਾਨੂੰ ਉਹ ਕੰਪਨਸੇਸ਼ਨ ਪੇ ਕਰਦੇ ਹੈ।
ਜੀ।
ਜੀ, ਪਲੱਸ ਡਰਾਈਵਰ ਤੇ ਕ੍ਰਿਮੀਨਲ ਕਾਰਵਾਈ ਹੁੰਦੀ ਹੈ।
ਜੀ। ਮੈਡਮ, ਜਿਸ ਦੀ ਗੱਡੀ ਹੁੰਦੀ ਹੈ, ਕੀ ਉਸ ਉੱਤੇ ਕੇਸ ਹੁੰਦਾ ਹੈ ਜਾਂ ਜਿਹੜਾ ਗੱਡੀ ਚਲਾ ਰਿਹਾ ਹੁੰਦਾ ਹੈ ਉਸ ਉੱਤੇ ਕੇਸ ਹੁੰਦਾ ਹੈ?
ਦੇਖੋ, ਜਿਹੜਾ ਤਾਂ ਕ੍ਰਿਮੀਨਲ ਕੇਸ ਹੈ, ਜਿਹੜਾ ਬੰਦਾ ਰੋਂਗ ਡਰਾਈਵਿੰਗ ਕਰੇਗਾ, ਗਲਤ ਡਰਾਈਵਿੰਗ ਕਰੇਗਾ, ਉਹਦੇ ਤੇ ਜਿਹੜਾ ਹੈ ਉਹ ਪਰਚਾ ਦਰਜ ਹੁੰਦਾ ਹੈ। ਪਰਚਾ ਜਿਹੜਾ ਐਕਸੀਡੈਂਟਲ ਕਲੇਮ ਤੁਸੀਂ ਪਾਉਂਦੇ ਹੋ ਉਹ ਓਨਰ ਤੇ, ਡਰਾਈਵਰ ਤੇ ਤੇ ਇੰਸ਼ੋਰੈਂਸ ਕੰਪਨੀ ਤੇ ਪੈਂਦਾ।
ਜੀ।
ਇਹ ਤਿੰਨੋਂ ਪਾਰਟੀਆਂ ਬਣਦੇ ਨੇ ਤੇ ਜੇ ਇੰਸ਼ੋਰੈਂਸ ਨਹੀਂ ਹੈਗੀ ਤਾਂ ਮਾਲਕ ਤੇ ਡਰਾਈਵਰ ਤੇ ਕਲੇਮ ਪੈਂਦਾ।
ਜੀ।
ਜੀ, ਆਪਣੀ ਜਿਹੜੀ ਗੱਡੀ ਹੈ ਤੁਸੀਂ ਵੇਚ ਦਿੰਦੇ ਹੋ, ਇਮੀਡੀਏਟਲੀ ਉਹਨੂੰ ਜਿਹੜਾ ਹੈ ਜਿਹੜੇ ਬੰਦੇ ਨੇ ਖਰੀਦੀ ਹੈ ਉਹਦੇ ਨਾਮ ਤੇ ਟ੍ਰਾਂਸਫਰ ਕਰੋ ਤਾਂ ਕਿ ਤੁਸੀਂ ਆਹ ਜਿਹੜੀ ਲਾਇਬਿਲਿਟੀ ਹੈ ਇਹਦੇ ਤੋਂ ਬਾਹਰ ਨਿਕਲ ਸਕੋ। ਆਪਾਂ ਲੋਕ ਲਾਗਰਜ਼ ਹੋ ਜਾਂਦੇ ਆ, ਵੇਚਤੀ, ਠੀਕ ਹੈ, ਓਕੇ, ਪੈਸੇ ਲੈ ਲਏ, ਪਰ ਨਹੀਂ, ਇਹ ਤੁਹਾਡੀ ਜ਼ਿੰਮੇਵਾਰੀ ਹੈ ਕਿ ਤੁਸੀਂ ਇਮੀਡੀਏਟਲੀ ਉਸ ਗੱਡੀ ਨੂੰ ਜਿਹੜੇ ਬੰਦਾ ਜਿਹੜਾ ਪਰਚੇਜ਼ਰ ਹੈ ਉਹਦੇ ਨਾਮ ਤੇ ਟ੍ਰਾਂਸਫਰ ਕਰੋ, ਕਿਉਂਕਿ ਕੱਲ ਕੋਈ ਕਿਧਰੇ ਤੁਹਾਡਾ ਚਲਾਨ ਹੋ ਗਿਆ, ਐਕਸੀਡੈਂਟ ਹੋ ਗਿਆ, you will be equally liable.
ਹੂੰ ਹੂੰ ਹੂੰ
ਇਸ ਲਈ ਬੈਟਰ ਇਹ ਹੈ ਕਿ ਆਪਣੀ ਗੱਡੀ ਜਿਹੜੀ ਹੈ ਉਹਨੂੰ ਫਟਾਫਟ ਟ੍ਰਾਂਸਫਰ ਕਰੋ ਪਰਚੇਜ਼ਰ ਦੇ ਨਾਮ ਤੇ।
ਜੀ। ਮੈਡਮ ਨੇ ਬਹੁਤ ਹੀ ਵਿਸਥਾਰ ਦੇ ਨਾਲ ਜਿਹੜਾ ਹੈ ਦੱਸਿਆ ਹੈ ਕਿ ਸੜਕਾਂ ਉੱਤੇ ਚੱਲਦੇ ਸਮੇਂ ਸਾਨੂੰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ, ਜੇ ਐਕਸੀਡੈਂਟ ਹੁੰਦਾ ਹੈ ਕੀ ਕਾਰਵਾਈ ਹੋ ਸਕਦੀ ਹੈ, ਤੇ ਇਸ ਤੋਂ ਇਲਾਵਾ ਸਭ ਤੋਂ ਜ਼ਰੂਰੀ ਹੁੰਦਾ ਹੈ ਕਿ ਪੇਸ਼ੈਂਸ ਰੱਖਣੀ ਬਹੁਤ ਜ਼ਰੂਰੀ ਹੁੰਦੀ ਹੈ, ਕਿਉਂਕਿ ਪੇਸ਼ੈਂਸ ਦੇ ਨਾਲ ਹੀ ਅਸੀਂ ਇਹਨਾਂ ਸਾਰੀਆਂ ਵਾਰਦਾਤਾਂ ਤੋਂ ਬਚ ਸਕਦੇ ਹਾਂ। ਮੈਡਮ, ਜਾਂਦੇ ਜਾਂਦੇ ਸਾਡੇ ਸਾਰੇ ਸਾਥੀਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਕਹੂੰਗੀ, ਮੇਰੀ ਰਿਕੁਐਸਟ ਫੇਰ ਇਹੀ ਹੈ, ਬਾਈ ਚਾਂਸ ਲਈ ਛੋਟਾ ਮੋਟਾ ਕੁਝ ਲੱਗ ਗਈ, ਕੁਝ ਹੋ ਗਿਆ ਤਾਂ ਇੱਕਦਮ ਆਪਾ ਨਾ ਖੋਵੋ, ਉਤਰ ਕੇ ਨਹੀਂ। ਮੈਂ ਕਿੰਨੇ ਵਾਰ ਦੇਖਿਆ ਸੜਕਾਂ ਤੇ ਜਾਂਦੇ ਹੋਏ ਕਿਸੇ ਟਰੱਕ ਵਿੱਚ ਵਾਲੇ ਵਿਚਾਰੇ ਨੂੰ ਤੁਸੀਂ ਫੜ ਕੇ ਉਧਰੋਂ ਗਲ ਤੋਂ ਉਹਨੂੰ ਵਿਚਾਰੇ ਨੂੰ ਲੱਗ ਜਾਂਦੇ ਹੋ ਮਾਰਨ। ਕੋਈ ਵਿਚਾਰਾ ਗਰੀਬ ਜਾ ਰਿਹਾ, ਕੋਈ ਰੇਹੜੀ ਲੈ ਕੇ ਜਾ ਰਿਹਾ, ਉਤਰ ਕੇ ਆਪਾਂ ਉਹਨੂੰ ਗਾਲਾਂ ਕੱਢਣ ਲੱਗ ਪੈਂਦੇ ਆ, ਹੈ ਨਾ?
ਹੂੰ
ਜਾਂ ਫਿਰ ਕੋਈ ਬਜ਼ੁਰਗ ਜਾ ਰਿਹਾ, ਚੱਕ ਕੇ ਆਪਣੀ ਜਵਾਨੀ ਦਿਖਾਉਣ ਨੂੰ ਉਹਨੂੰ ਡਾਂਟਣ ਕੁੱਟਣ ਲੱਗ ਪੈਂਦੇ ਆ। ਜਾਂ ਚਲੋ ਕਿਸੇ ਬੱਚੇ ਤੋਂ ਗਲਤੀ ਹੋ ਵੀ ਗਈ, ਕੋਈ ਮੇਰਾ ਬੱਚਾ ਕਹਿਣ ਦਾ ਮਤਲਬ ਹੈ ਬਾਲਗ, ਕਿਸੇ ਛੋਟੀ ਉਮਰ ਦੇ ਬੱਚੇ ਤੋਂ ਗਲਤੀ ਹੋ ਵੀ ਗਈ ਤਾਂ ਉਹਨੂੰ ਚੱਕ ਕੇ ਆਪਾਂ ਚਾਰ ਮੁੰਡੇ ਉਤਰ ਕੇ ਮਾਰਨਾ ਕੁੱਟਣਾ ਸ਼ੁਰੂ ਕਰ ਦੇਣਾ, it's wrong, ਹੈ ਨਾ?
ਹੂੰ
ਮੋਸਟਲੀ ਕੀ ਹੁੰਦਾ ਕਿ ਲੇਡੀਜ਼ ਮੈਂ ਦੇਖੀਆਂ ਬਾਹਰ ਨਿਕਲ ਕੇ, ਲੋ ਜੀ ਮੈਂ ਫਸਾ ਦੂੰਗੀ ਮੈਂ, it's wrong. ਤੁਹਾਨੂੰ ਗਲਤ ਨਹੀਂ ਕਰਨਾ ਚਾਹੀਦਾ। ਬਾਈ ਚਾਂਸ ਕੋਈ ਇਦਾਂ ਦਾ ਅਨਇੰਟੈਂਸ਼ਨਲ ਹੋ ਵੀ ਗਿਆ ਐਕਸੀਡੈਂਟ, ਤਾਂ ਤੁਹਾਨੂੰ ਕੀ ਹੈ ਕਿ ਥੋੜਾ ਪੇਸ਼ੈਂਸ ਰੱਖ ਕੇ ਆਪਣੀ ਬਣਦੀ ਲੀਗਲ ਕਾਰਵਾਈ ਕਰਨੀ ਚਾਹੀਦੀ ਹੈ। ਤੇ ਜੇ ਹੋ ਸਕੇ ਤਾਂ ਮੈਂ ਫੇਰ ਬਾਰ-ਬਾਰ ਇਹ ਕਹੂੰਗੀ, ਇਹ ਮੈਟਰਸ ਜਿਹੜੇ ਆ ਇਹਨਾਂ 'ਚ ਕੰਪਰੋਮਾਈਜ਼ ਕਰ ਲੈਣਾ ਚਾਹੀਦਾ ਤੇ ਜਿਹੜੀ ਤੁਹਾਡੀ ਬਣਦੀ ਕੰਪਨਸੇਸ਼ਨ ਹੈ ਤੁਹਾਨੂੰ ਲੈ ਲੈਣੀ ਚਾਹੀਦੀ ਹੈ।
ਜੀ ਮੈਮ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ, thank you very much.
ਅੱਜ ਦੇ ਲੀਗਲ ਅਪਡੇਟਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ, ਫਿਰ ਮਿਲਾਂਗੇ, ਧੰਨਵਾਦ।
ਧੰਨਵਾਦ।